ਮੈਂ ਐਡਵੋਕੇਟ ਹਰਭਜਨ ਸਾਂਪਲਾ, ਸੋਫੀ ਪਿੰਡ ਬੁੱਧ ਵਿਹਾਰ ਵੱਲੋਂ ਅਸੀਂ ਕਾਫੀ ਮਾਤਰਾ ਦੇ ਵਿੱਚ ਇੱਥੇ ਪਹੁੰਚੇ ਹਾਂ ਔਰ ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਪ੍ਰੀ ਨਿਰਵਾਣ ਦਿਵਸ ਹੈ ਔਰ ਇੱਥੇ ਅਸੀਂ ਅੰਬੇਦਕਰ ਚੌਕ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਪ੍ਰਤਿਮਾ ਨੂੰ ਫੁੱਲ ਭੇਂਟ ਕੀਤੇ ਹਨ ਔਰ ਸਾਰੇ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਨ ਵਾਸਤੇ ਇੱਥੇ ਇਕੱਠੇ ਹੋਏ ਹਾਂ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਸਾਡੇ ਤੋਂ ਛੇ ਦਸੰਬਰ ਅੱਜ ਦੇ ਹੀ ਦਿਨ ਉੱਨੀ ਸੌ ਛਪੰਜਾ ਨੂੰ ਜੁਦਾ ਹੋ ਗਏ ਸੀ ਔਰ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਲੱਖਾਂ ਅਨੁਯਾਈ ਦਿੱਲੀ ਵੀ ਇਕੱਠੇ ਹੋਏ ਔਰ ਚੈਤਿਆ ਭੂਮੀ ਜਿਹੜੀ ਨਾਗਪੁਰ ਵਿਖੇ ਹੈ ਉੱਥੇ ਵੀ, ਔਰ ਇੰਨੀ ਪਬਲਿਕ ਉਸ ਵੇਲੇ ਪਹੁੰਚੀ ਸੀ ਕਿ ਵਰਲਡ ਦਾ ਇਹ ਰਿਕਾਰਡ ਹੈ ਕਿ ਇਸ ਮਹਾਪੁਰਸ਼ ਦੇ ਨੂੰ ਸ਼ਰਧਾਂਜਲੀ ਭੇਂਟ ਕਰਨ ਲਈ ਉੱਥੇ ਲੱਖਾਂ ਅਨੁਯਾਈ ਪਹੁੰਚੇ ਸੀ। ਔਰ ਉਹਨਾਂ ਨੇ ਜਿਹੜੀ ਬੁੱਧਾ ਐਂਡ his ਧੰਮਾ ਉਹ ਮਰਨ ਤੋਂ ਕੁਝ ਘੰਟੇ ਹੀ ਪਹਿਲਾਂ ਕੰਪਲੀਟ ਕੀਤੀ ਸੀ। ਬੁੱਧਾ ਐਂਡ his ਧੰਮਾ ਜਿਹੜੀ ਵਰਲਡ ਫੇਮਸ ਪੁਸਤਕ ਹੈਗੀ ਆ ਔਰ ਬੋਧੀਆਂ ਦੇ ਵਾਸਤੇ, ਪੂਰੇ ਵਿਸ਼ਵ ਦੇ ਵਾਸਤੇ ਉਹ ਸਾਨੂੰ ਆਜ਼ਾਦੀ, ਬਰਾਬਰੀ, ਨਿਆਂ ਦਾ ਸੰਦੇਸ਼ ਦਿੰਦੀ ਹੈ। ਸੋ ਉਹਨਾਂ ਨੇ ਜੋ ਸਾਨੂੰ ਸੰਦੇਸ਼ ਦਿੱਤਾ ਕਿ ਇਹ ਬੀੜਾ ਜਿਹੜਾ ਸੰਘਰਸ਼ ਦਾ, ਤੁਹਾਡੇ ਅਧਿਕਾਰਾਂ ਦਾ, ਇਹ ਮੈਂ ਬੜੀ ਮੁਸ਼ਕਲ ਦੇ ਨਾਲ ਇੱਥੇ ਤੱਕ ਲੈ ਕੇ ਆਇਆ ਹਾਂ ਔਰ ਹੁਣ ਤੁਹਾਡਾ ਫਰਜ਼ ਬਣਦਾ ਹੈ ਕਿ ਇਸ ਨੂੰ ਅੱਗੇ ਹੀ ਅੱਗੇ ਲੈ ਕੇ ਜਾਣਾ ਹੈ, ਕਿਸੇ ਵੀ ਕਾਰਨ ਕਰਕੇ ਇਸ ਨੂੰ ਪਿੱਛੇ ਨਹੀਂ ਜਾਣ ਦੇਣਾ ਹੈ। ਸੋ ਆਪਾਂ ਸਾਰੇ ਅੱਜ ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹੋਏ ਉਹਨਾਂ ਨੂੰ ਇਹ ਵੀ ਵਚਨ ਦਿੰਦੇ ਹਾਂ ਕਿ ਸਾਡੀ ਰਹਿੰਦੀ ਜ਼ਿੰਦਗੀ ਜਿਹੜੀ ਆ ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਮਿਸ਼ਨ ਨੂੰ ਪੂਰਾ ਕਰਨ ਲਈ, ਤਥਾਗਤ ਬੁੱਧ ਦੇ ਮਿਸ਼ਨ ਨੂੰ ਪੂਰਾ ਕਰਨ ਲਈ ਉਹ ਅਸੀਂ ਇਹਦੇ ਲਈ ਤਤਪਰ ਰਹਾਂਗੇ। ਔਰ ਸਾਰਿਆਂ ਨੂੰ ਇੱਥੇ ਪਹੁੰਚਣ ਤੇ ਧੰਨਵਾਦ ਵੀ ਔਰ ਸਾਰਿਆਂ ਦਾ ਇੱਥੇ ਮਤਲਬ ਨਿੱਘਾ ਸਵਾਗਤ ਵੀ ਹੈ, ਜੋ ਸਾਰੇ ਆਪਣਾ ਆਪਣਾ ਟਾਈਮ ਕੱਢ ਕੇ ਇੱਥੇ ਪਹੁੰਚੇ ਹਨ। ਜੈ ਭੀਮ, ਜੈ ਭਾਰਤ।
ਔਰ ਸਾਰਿਆਂ ਹੀ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਅੱਜ ਅਸੀਂ ਇੱਥੇ ਅ, jalandhar ਵਿਖੇ ਬਾਬਾ ਸਾਹਿਬ ਅੰਬੇਡਕਰ ਚੌਂਕ 'ਚ ਇਕੱਠੇ ਹੋਏ ਹਾਂ, ਕਿਉਂਕਿ ਛੇ ਦਸੰਬਰ ਜਿਹੜਾ ਆ ਉਹਨਾਂ ਦਾ ਪਰਿਨਿਰਵਾਣ ਦਿਵਸ ਆ।
ਹੈਂ
ਉੱਨੀ ਸੌ ਛਪੰਜਾ ਛੇ ਦਸੰਬਰ ਨੂੰ ਉਹਨਾਂ ਨੂੰ ਪਰਿਨਿਰਵਾਣ ਪ੍ਰਾਪਤ ਹੋਇਆ ਸੀਗਾ। ਔਰ ਅੱਜ ਦੇ ਦਿਨ ਦੇਸ਼ ਹੀ ਨਹੀਂ, jalandhar ਪੂਰੀ ਦੁਨੀਆ 'ਚ ਲੋਕ ਇਕੱਠੇ ਹੁੰਦੇ ਆ ਬਾਬਾ ਸਾਹਿਬ ਨੂੰ ਸ਼ਰਧਾਂਜਲੀ ਦੇਣ ਦੇ ਲਈ, ਤਾਂ ਕਿ ਅਸੀਂ ਉਹਨਾਂ ਦੇ ਵਿਚਾਰਾਂ ਨੂੰ, ਉਹਨਾਂ ਦੇ ਸੰਘਰਸ਼ ਨੂੰ ਯਾਦ ਕਰੀਏ ਔਰ ਉਹਨਾਂ ਤੇ ਚੱਲਦੇ ਹੋਏ ਭਾਰਤ ਨੂੰ, ਜਿਹੜਾ ਉਹਨਾਂ ਦਾ ਸੁਪਨਿਆਂ ਦਾ ਭਾਰਤ ਸੀਗਾ, ਆਜ਼ਾਦੀ, ਬਰਾਬਰੀ, ਭਾਈਚਾਰੇ ਵਾਲਾ ਭਾਰਤ, ਉਹ ਬਣਾ ਸਕੀਏ, ਤਾਂ ਕਿ ਸਾਡਾ ਦੇਸ਼ ਵੀ ਜਿਹੜਾ ਉਹ ਇੱਕ ਵਿਕਸਿਤ ਦੇਸ਼ ਬਣ ਸਕੇ।
ਹਾਂਜੀ ਜਸਵਿੰਦਰ ਜੀ, ਹਾਂਜੀ ਹਾਂਜੀ ਆ ਜਾਓ, ਅਸੀਂ ਇੱਥੇ ਹੀ ਹਾਂ ਚੌਕ 'ਤੇ ਹੀ ਹਾਂ, ਆ ਜਾਓ।
ਔਰ ਬਾਬਾ ਸਾਹਿਬ ਦੀ jalandhar ਦੇ ਬਾਰੇ ਇੱਕ ਮੈਂ ਗੱਲ ਕਹਾਂਗਾ ਕਿ jalandhar ਬਾਬਾ ਸਾਹਿਬ ਦਾ ਬਹੁਤ ਵੱਡਾ ਇੱਕ ਸੈਂਟਰ ਮੰਨਿਆ ਗਿਆ, ਕੇਂਦਰ ਮੰਨਿਆ ਗਿਆ। ਇਸ ਕਰਕੇ ਇਸ ਜਗ੍ਹਾ ਤੋਂ, ਉਹਨਾਂ ਦੇ ਚੌਂਕ ਤੋਂ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਹਾਂ। ਔਰ ਇਸ ਮੌਕੇ ਤੇ ਮੈਂ ਵੀ ਆਪਣੇ ਵੱਲੋਂ ਆਪਣੇ ਵੱਲੋਂ ਬਾਬਾ ਸਾਹਿਬ ਨੂੰ ਸ਼ਰਧਾਂਜਲੀ ਦਿੰਦਾ ਔਰ ਇੱਥੇ ਸਾਰੇ ਸਾਥੀਆਂ ਦਾ, ਆਏ ਹੋਇਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਜੈ ਭੀਮ, ਜੈ ਭਾਰਤ।
ਲਾਲ ਟਕਸਾਲੀ ਬਹੁਜਨ ਸਮਾਜ ਪਾਰਟੀ। ਅੱਜ ਬਾਬਾ ਸਾਹਿਬ ਦਾ ਨਿਰਵਾਣ ਦਿਵਸ ਹੈ। ਤਕਰੀਬਨ ਸਾਡੇ ਤੋਂ ਗਿਆ
ਆਠ।
ਅਠਾਹਠ ਸਾਲ ਹੋ ਚੁੱਕੇ ਹਨ। ਤੋ ਬਾਬਾ ਸਾਹਿਬ ਅੰਬੇਡਕਰ ਉੱਨੀ ਸੌ ਇਕਵੰਜਾ ਵਿੱਚ jalandhar ਦੀ ਧਰਤੀ ਤੇ ਆਏ ਸੀ ਤੇ ਉਦੋਂ ਤੋਂ ਸਾਡਾ ਸਾਡੇ ਪਿੰਡ ਪਰਿਵਾਰ ਬਾਬਾ ਸਾਹਿਬ ਅੰਬੇਡਕਰ ਨਾਲ ਜੁੜੇ ਹੋਏ ਆ। ਵੈਸੇ ਤਾਂ ਬਾਬਾ ਸਾਹਿਬ ਨੇ ਜੀਂਦੇ ਜੀ ਸਾਡੇ ਪਰਿਵਾਰ ਜੁੜੇ ਹੋਏ ਸੀ। ਬਾਬਾ ਸਾਹਿਬ ਅੰਬੇਡਕਰ ਜਦੋਂ ਉੱਨੀ ਸੌ ਇਕਵੰਜਾ 'ਚ jalandhar ਆਏ ਤਾਂ ਮੇਰੇ ਪਿੰਡ ਦੇ ਸਮਤਾ ਸੈਨਿਕ ਦਲ ਦੇ ਵਲੰਟੀਅਰਾਂ ਦੀ ਡਿਊਟੀ ਸੀ, ਸਿਕਿਉਰਿਟੀ ਡਿਊਟੀ ਸੀ ਉਹਨਾਂ ਦੀ, ਸਟੇਜ ਨੂੰ ਕੰਟਰੋਲ ਕਰਨਾ, ਸਾਰੇ ਪ੍ਰਬੰਧ ਨੂੰ ਕੰਟਰੋਲ ਕਰਨਾ। ਤੋ ਇਸ ਇਤਿਹਾਸ ਨਾਲ ਸਾਡਾ ਪਿੰਡ ਜੁੜਿਆ ਹੋਇਆ, ਅਸੀਂ ਵੀ ਉਦੋਂ ਤੋਂ ਜੁੜੇ ਹੋਏ ਹਾਂ। ਤੋ ਅਸੀਂ ਜੱਦੀ ਪੁਸ਼ਤੀ ਸਾਡਾ ਪਿੰਡ ਪਰਿਵਾਰ ਜਿਹੜਾ ਇਸ ਮਿਸ਼ਨ ਜੁੜਿਆ ਹੋਇਆ। ਮੈਂ ਅੱਜ ਦੇ ਦਿਨ ਤੇ ਜ਼ਿਆਦਾ ਨਾ ਕੁਛ ਕਹਿੰਦਾ ਹੋਇਆ, ਬਾਬਾ ਸਾਹਿਬ ਨੇ ਕੋਈ ਅਧੂਰਾ ਕੰਮ ਨਹੀਂ ਛੱਡਿਆ ਸਾਡੀ ਤਰੱਕੀ ਦੇ ਵਾਸਤੇ। ਉਹਨਾਂ ਨੇ ਸਾਰੇ ਕੰਮ ਕੰਪਲੀਟ ਕਰਨ ਦੀ ਕੋਸ਼ਿਸ਼ ਕੀਤੀ। ਆਖਰੀ ਉਹਨਾਂ ਨੇ ਬੁੱਧ ਧਰਮ ਦੇ ਉੱਤੇ ਜ਼ਿੰਦਗੀ ਦੀ ਆਖਰੀ ਘੜੀਆਂ ਵਿੱਚ ਉਹਨਾਂ ਨੇ ਬੁੱਧ ਐਂਡ ਧੰਮਾ ਲਿਖ ਕੇ ਜਿਹੜਾ ਸਾਡੇ ਨੂੰ ਬਹੁਤ ਵੱਡਾ ਮਹਾਨ ਗ੍ਰੰਥ ਦਿੱਤਾ ਹੈ। ਤੇ ਉਹਦੇ ਨਾਲ ਹੀ ਉੱਨੀ ਸੌ ਉਹਨਾਂ ਨੇ ਜਾਣ ਤੋਂ ਕੁਛ ਮਹੀਨੇ ਪਹਿਲਾਂ ਨਾਗਪੁਰ ਦੀ ਧਰਤੀ ਤੇ ਬੁੱਧ ਧਰਮ ਅਪਣਾ ਕੇ ਲੱਖਾਂ ਲੋਕਾਂ ਨੂੰ ਬੁੱਧ ਧਰਮ ਦੇ ਕੇ ਔਰ ਬਹੁਤ ਵੱਡਾ ਕਾਰਜ ਕੀਤਾ, ਜਿਹੜਾ ਐਡਾ ਮਹਾਨ ਕਾਰਜ ਸਾਡੀਆਂ ਕੌਮਾਂ ਨੂੰ, ਸਾਡੇ ਸਮਾਜ ਨੂੰ ਦੇ ਗਏ, ਜਿਹੜਾ ਸਾਨੂੰ ਸਾਂਭਣਾ ਬਣਦਾ। ਤੇ ਅੱਜ ਦੇ ਅੱਜ ਦੇ ਦਿਨਾਂ ਵਿੱਚ ਬੁੱਧ ਗਿਆ ਦਾ ਅੰਦੋਲਨ ਛਿੜਿਆ ਹੋਇਆ ਹੈ। ਬੁੱਧ ਗਿਆ ਨੂੰ ਆਜ਼ਾਦ ਕਰਾਉਣ ਲਈ ਉਹਦਾ ਅੰਦੋਲਨ ਚੱਲ ਰਿਹਾ ਹੈ। ਬਾਬਾ ਸਾਹਿਬ ਅੰਬੇਡਕਰ ਜਿਉਂਦੇ ਹੋਏ ਇੱਧਰ ਨੂੰ ਵਧਣਾ ਚਾਹੁੰਦੇ ਸੀ, ਪਰ ਉਹ ਸਮਾਂ ਉਹਨਾਂ ਨੂੰ ਨਹੀਂ ਮਿਲਿਆ। ਮੈਂ ਸਮਝਦਾ ਹਾਂ ਸਾਡੇ ਸਮਾਜ ਨੂੰ, ਸਾਡੇ ਬੋਧੀ ਸਮਾਜ ਨੂੰ ਉਹਨਾਂ ਦਾ ਇਸ ਅੰਦੋਲਨ ਨੂੰ ਪੂਰਾ ਕਰਨ ਲਈ ਸਾਨੂੰ ਦਿਨ ਰਾਤ ਇੱਕ ਕਰਕੇ।